Dera ਸਿਰਸਾ ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਨੂੰ ਅੱਜ ਹਾਈ ਕੋਰਟ ਦੇ ਵਿੱਚੋਂ ਮਿਲ ਗਈ ਵੱਡੀ ਰਾਹਤ, ਜੋ ਛਤਰਪਤੀ ਪੱਤਰਕਾਰ ਹੱਤਿਆ ਕਾਂਡ ਵਿੱਚ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਨੇ, ਉਸ ਦੇ ਵਿੱਚ ਵੱਡੇ ਖੁਲਾਸੇ ਹੋ ਗਏ ਨੇ। ਜੋ ਪੂਰੀ ਸਰਕਾਰੀ ਪੱਖ ਦੇ ਵੱਲੋਂ ਸੰਤ ਗੁਰਮੀਤ ਰਾਮ ਰਹੀਮ ਦੇ ਉੱਪਰ ਦੋਸ਼ ਤੈਅ ਕੀਤੇ ਗਏ, ਉਹ ਦੋਸ਼ ਸਾਰੇ ਝੂਠੇ ਸਾਬਤ ਹੋਏ, ਜਿਸ ਦੇ ਕਾਰਨ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ ਸੰਤ ਗੁਰਮੀਤ ਰਾਮ ਰਹੀਮ ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆਈ ਏ। ਹਾਈ ਕੋਰਟ ਦੇ ਵਿੱਚ ਕੀ ਸੁਣਵਾਈ ਹੋਈ ਏ, ਜੋ ਡੇਰਾ ਮੁਖੀ ਨੇ ਆਪਣੀ ਅਪੀਲ ਕੀਤੀ ਏ, ਜੋ ਛਤਰਪਤੀ ਪੱਤਰਕਾਰ ਦੀ ਹੱਤਿਆ ਕਾਂਡ ਦੇ ਵਿੱਚ ਡੇਰਾ ਮੁਖੀ ਦਾ ਦੋਸ਼ ਨਹੀਂ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ, ਜਿਨ੍ਹਾਂ ਦੇ ਉੱਪਰ ਉਮਰ ਕੈਦ ਦਾ ਦੋਸ਼ ਹੈ, ਜੋ ਪੱਤਰਕਾਰ ਛਤਰਪਤੀ ਹੱਤਿਆਕਾਂਡ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਜੋ ਛਤਰਪਤੀ ਹੱਤਿਆਕਾਂਡ ਜਿਸ ਵਿੱਚ ਸਬੂਤ ਦੇ ਆਧਾਰ ਤੇ ਸਜ਼ਾ ਦਾ ਫੈਸਲਾ ਸੁਣਾਇਆ ਗਿਆ ਸੀ, ਹੁਣ ਉਹੀ ਸਬੂਤ ਝੂਠੇ ਬਣਦੇ ਨਜ਼ਰ ਆ ਰਹੇ ਨੇ, ਜੋ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਇਸ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤੇ ਜਾਣ ਅਤੇ ਉਮਰ ਕੈਦ ਦੀ ਸਜ਼ਾ ਦੇ ਖਿਲਾਫ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕੀਤੀ, ਜਿਸ ਦੀ ਵੀਰਵਾਰ ਨੂੰ ਸੁਣਵਾਈ ਹੋਈ ਏ। ਡੇਰਾ ਮੁਖੀ ਵੱਲੋਂ ਦਲੀਲ ਦਿੱਤੀ ਗਈ ਕਿ ਇਸਤਗਾਸਾ ਪੱਖ ਜਿਸ ਬਲੈਕਲਿਸਟ ਰਿਪੋਰਟ ਤੇ ਭਰੋਸਾ ਕਰ ਰਿਹਾ ਹੈ, ਉਹ ਖੁਦ ਉਸ ਦੀ ਆਪਣੀ ਚੈਨ ਆਫ ਕਸਟਡੀ ਸਬੂਤਾਂ ਦੀ ਸਾਂਭ ਸੰਭਾਲ ਦੀ ਪ੍ਰਕਿਰਿਆ ਨਾਲ ਮੇਲ ਨਹੀਂ ਖਾਂਦੀ। ਇਸ ਕਾਰਨ ਪੂਰਾ ਸਰਕਾਰੀ ਪੱਖ ਸ਼ੱਕ ਦੇ ਘੇਰੇ ਵਿੱਚ ਆ ਜਾਂਦਾ ਹੈ। ਮਾਮਲੇ ਦੀ ਸੁਣਵਾਈ ਚੀਫ ਜਸਟਿਸ ਸੁਸ਼ੀਲ ਨਾਗੂ ਅਤੇ ਜਸਟਿਸ ਵਿਕਰਮ ਅਗਰਵਾਲ ਬੈਂਚ ਦੇ ਸਾਹਮਣੇ ਹੋਈ। ਡੇਰਾ ਮੁਖੀ ਦੇ ਵਕੀਲ ਆਰ ਬਸੰਤ ਅਤੇ ਜਤਿੰਦਰ ਖੁਰਾਣਾ ਨੇ ਦਲੀਲ ਦਿੱਤੀ ਕਿ ਪੱਤਰਕਾਰ ਰਾਮਚੰਦਰ ਛਤਰਪਤੀ ਦੀ ਦੇਹ ਤੇ ਪੋਸਟਮਾਰਟਮ ਦੌਰਾਨ ਜੋ ਗੋਲੀ ਬਰਾਮਦ ਹੋਈ ਸੀ, ਉਹ ਸ਼ੁਰੂ ਤੋਂ ਅੰਤ ਤੱਕ ਸੀਲ ਬੰਦ ਲਿਫਾਫੇ ਵਿੱਚ ਹੈ। ਅਜਿਹੀ ਸਥਿਤੀ ਵਿੱਚ ਇਹ ਬੁਨਿਆਦੀ ਸਵਾਲ ਉੱਠਦਾ ਹੈ ਕਿ ਜੇਕਰ ਗੋਲੀ ਅਦਾਲਤ ਵਿੱਚ ਪੇਸ਼ ਹੋਣ ਤੱਕ ਹੀ ਸੀਲ ਬੰਦ ਸੀ, ਤਾਂ ਫੋਰੈਂਸਿਕ ਸਾਇੰਸ ਲੈਬੋਰੇਟਰੀ ਵੱਲੋਂ ਉਸ ਦੀ ਜਾਂਚ ਕਦੋਂ ਅਤੇ ਕਿਵੇਂ ਕੀਤੀ ਗਈ, ਜੋ ਕਿ ਅਜੇ ਤੱਕ ਉਹ ਲਿਫਾਫਾ ਖੋਲ੍ਹਿਆ ਹੀ ਨਹੀਂ ਗਿਆ।
ਬਚਾਅ ਪੱਖ ਨੇ ਇਸਤਗਾਸਾ ਦੇ ਰਿਕਾਰਡ ਦਾ ਹਵਾਲਾ ਦਿੰਦੇ ਹੋਏ ਦੱਸਿਆ ਕਿ 22 ਨਵੰਬਰ 2002 ਨੂੰ ਨਵੀਂ ਦਿੱਲੀ ਸਥਿਤ ਏਮਜ਼ ਵਿੱਚ ਪੋਸਟਮਾਰਟਮ ਦੇ ਦੌਰਾਨ ਕੱਢੀ ਗਈ ਗੋਲੀ ਨੂੰ ਇੱਕ ਪਲਾਸਟਿਕ ਕੰਟੇਨਰ ਦੇ ਵਿੱਚ ਰੱਖ ਕੇ ਏਮਜ਼ ਦੀ ਸੀਲ ਨਾਲ ਸੀਲ ਕੀਤਾ ਗਿਆ ਸੀ। ਉਹੀ ਪੈਕਟ ਸੀ ਜੋ 16 ਅਪ੍ਰੈਲ 2011 ਨੂੰ ਟ੍ਰਾਇਲ ਕੋਰਟ ਦੇ ਵਿੱਚ ਬੈਲਿਸਟਿਕ ਮਾਹਿਰਾਂ ਦੀ ਗਵਾਹੀ ਵੇਲੇ ਸੀਲਬੰਦ ਹਾਲਾਤ ਵਿੱਚ ਦੇਖਿਆ ਗਿਆ, ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਤੋਂ ਵਿਸ਼ੇਸ਼ ਇਜਾਜ਼ਤ ਮਿਲਣ ਤੋਂ ਬਾਅਦ ਉਸ ਨੂੰ ਕੰਟੇਨਰ ਨੂੰ ਖੋਲ੍ਹਿਆ ਗਿਆ ਤੇ ਉਸ ਵਿੱਚੋਂ ਕੱਢੀ ਗਈ ਗੋਲੀ। ਬਚਾਅ ਪੱਖ ਦਾ ਕਹਿਣਾ ਸੀ ਕਿ ਜੇਕਰ ਪੈਕਟ ਉਸੇ ਦਿਨ ਤੱਕ ਸੀਲ ਬੰਦ ਸੀ ਤਾਂ ਉਸ ਤੋਂ ਪਹਿਲਾਂ ਬੈਲਿਸਟਿਕ ਜਾਂਚ ਦਾ ਦਾਅਵਾ ਆਪਣੇ ਆਪ ਵਿੱਚ ਵਿਰੋਧੀ ਅਤੇ ਖੁਦ ਦੇ ਪੱਖ ਨੂੰ ਖਤਮ ਕਰਨ ਵਾਲਾ ਹੈ। ਜੋ ਇਸਤਗਾਸਾ ਪੱਖ ਵੱਲੋਂ ਇਹ ਕਿਹਾ ਗਿਆ ਕਿ FSL ਮਾਹਿਰਾਂ ਦੇ ਦਸਤਖਤ ਰਿਵਾਲਵਰ ਦੀ ਬਾਡੀ, ਡਰੰਮ ਅਤੇ ਬੈਰਲ ਤੇ ਮੌਜੂਦ ਸਨ ਤੇ ਇਹ ਜਾਂਚ ਤੋਂ ਬਾਅਦ ਕੀਤੇ ਗਏ ਸਨ। ਇਸ ਤੇ ਬਚਾਅ ਪੱਖ ਨੇ ਸਖਤ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਮਨੁੱਖੀ ਸਰੀਰ ਵਿੱਚੋਂ ਨਿਕਲੀ ਵਿਗੜ ਚੁੱਕੀ ਜੋ ਉਹ ਗੋਲੀ ਸੀ, ਉਹ ਬਹੁਤ ਹੀ ਛੋਟੀ ਗੋਲੀ ਤੇ ਕਿਸੇ ਕਿਸਮ ਦੇ ਦਸਤਖਤ ਕਰਨਾ ਜਾਂ ਕੁਝ ਉਕਰਨਾ ਭੌਤਿਕ ਤੌਰ ਤੇ ਸੰਭਵ ਨਹੀਂ, ਜੋ ਉਸ ਦੇ ਉੱਪਰ ਦਸਤਖਤ ਦਿਖਾਏ ਗਏ ਨੇ। ਬਚਾਅ ਪੱਖ ਨੇ ਇਹ ਸਪਸ਼ਟੀਕਰਨ ਨੂੰ ਬਣਾਵਟੀ ਅਤੇ ਅਵਿਸ਼ਵਾਸਯੋਗ ਦੱਸਿਆ। ਇੰਨਾ ਹੀ ਨਹੀਂ, ਕਥਿਤ ਹਥਿਆਰ ਅਤੇ ਬਰਾਮਦ ਕੀਤੀਆਂ ਗਈਆਂ ਗੋਲੀਆਂ ਦੇ ਆਪਸ ਵਿੱਚ ਮੇਲ ਨਾ ਖਾਣਾ ਦਾ ਮੁੱਦਾ ਵੀ ਉਠਾਇਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਗੋਲੀਆਂ ਦਾ ਆਕਾਰ, ਪ੍ਰਕਿਰਤੀ ਅਤੇ ਸਥਿਤੀ ਕਥਿਤ ਰਿਵਾਲਵਰ ਨਾਲ ਮੇਲ ਨਹੀਂ ਖਾਂਦੀ। ਜਿਸ ਰਿਵਾਲਵਰ ਦੇ ਵਿੱਚੋਂ ਉਹ ਗੋਲੀ ਚੱਲੀ, ਉਹ ਗੋਲੀ ਦਾ ਆਕਾਰ ਉਸ ਰਿਵਾਲਵਰ ਦਾ ਨਾਲ ਨਹੀਂ ਜੁੜਦਾ, ਜਿਸ ਕਾਰਨ ਇਸਤਗਾਸਾ ਪੱਖ ਵੱਲੋਂ ਸਥਾਪਿਤ ਕੀਤਾ ਗਿਆ ਬੈਲਿਸਟਿਕ ਲਿੰਕ ਕਮਜ਼ੋਰ ਪੈ ਗਿਆ, ਜੋ ਡੇਰਾ ਮੁਖੀ ਨੂੰ ਬਹੁਤ ਵੱਡੀ ਰਾਹਤ ਮਿਲ ਸਕਦੀ ਹੈ। ਬਚਾਅ ਪੱਖ ਦੇ ਅਨੁਸਾਰ ਇਹ ਲਿੰਕ ਦੋਸ਼ੀ ਕਰਾਰ ਦਿੱਤੇ ਜਾਣ ਦਾ ਇੱਕ ਅਹਿਮ ਆਧਾਰ ਸੀ। ਸੋ ਡੇਰਾ ਮੁਖੀ ਪੱਤਰਕਾਰ ਛਤਰਪਤੀ ਦੀ ਹੱਤਿਆ ਦੇ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਹਨ ਤੇ ਉਹਨਾਂ ਨੇ ਇਸੇ ਦੋਸ਼ ਸਿੱਧੀ ਅਤੇ ਸਜ਼ਾ ਨੂੰ ਚੁਣੌਤੀ ਦਿੰਦੇ ਹੋਏ ਹਾਈ ਕੋਰਟ ਵਿੱਚ ਆਪਣੀ ਅਪੀਲ ਦਾਇਰ ਕੀਤੀ ਸੀ, ਜਿਸ ਵਿੱਚ ਇਹ ਸੁਣਵਾਈ ਹੋਈ ਹੈ, ਜੋ ਹੁਣ ਅਗਲੀ ਤਰੀਕ ਦੇ ਉੱਪਰ ਇਹ ਬਹੁਤ ਵੱਡਾ ਫੈਸਲਾ ਆਵੇਗਾ। ਜੇਕਰ ਉਹ ਗੋਲੀ ਉਸ ਰਿਵਾਲਵਰ ਨਾਲ ਮੇਲ ਨਹੀਂ ਖਾਂਦੀ ਤਾਂ ਫਿਰ ਉਹ ਗੋਲੀ ਕਿਹੜੀ ਸੀ ਜਿਹੜੀ ਛਤਰਪਤੀ ਦੇ ਸਰੀਰ ਦੇ ਵਿੱਚੋਂ ਕੱਢੀ ਗਈ ਤੇ ਉਹ ਰਿਵਾਲਵਰ ਕਿਹੜਾ ਸੀ ਜਿਸ ਨਾਲ ਗੋਲੀ ਚੱਲੀ, ਜਿਸ ਨੂੰ ਲੈ ਕੇ ਇਹ ਬਹੁਤ ਵੱਡਾ ਸਵਾਲ ਖੜ੍ਹਾ ਹੋਇਆ ਹੈ। ਪਰ ਦੂਸਰੇ ਪਾਸੇ ਜੋ ਸੰਤ ਗੁਰਮੀਤ ਰਾਮ ਰਹੀਮ, ਜਿਨ੍ਹਾਂ ਨੂੰ ਇਹ ਉਮਰ ਕੈਦ ਸੁਣਾ ਦਿੱਤੀ ਗਈ, ਜੋ ਇਸ ਦਾ ਉੱਪਰ ਇਹ ਬਹੁਤ ਵੱਡਾ ਖੁਲਾਸਾ ਹੋ ਗਿਆ ਕਿ ਉਹਨਾਂ ਨੂੰ ਹੁਣ ਇਹ ਸਜ਼ਾ ਮਾਫ ਹੋ ਸਕਦੀ ਹੈ ਤੇ ਛਤਰਪਤੀ ਜੋ ਹੱਤਿਆ ਹੋਈ ਉਸ ਵਿੱਚ ਡੇਰਾ ਮੁਖੀ ਦਾ ਕੋਈ ਲੈਣ ਦੇਣ ਨਹੀਂ, ਜਿਸ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵੱਲੋਂ ਬਹੁਤ ਵੱਡੇ ਖੁਲਾਸੇ ਹੋ ਗਏ ਨੇ, ਜੋ ਹਾਈ ਕੋਰਟ ਡੇਰਾ ਮੁਖੀ ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਹਾਈ ਕੋਰਟ ਤੋਂ।